ਸਾਰਾ ਕੰਮ ਆ ਜਿਹੜਾ ਮੁੱਕਾ ਪੱਟਿਆ ਨਾ ਮੁੱਕਾ, ਇਹਦਾ ਮਤਲਬ ਆ ਜੇ ਕਿਸੇ ਦੀਆਂ ਨਾਸਾਂ ਦਾ ਪੈਂਦਾ, ਨਲੀ ਕੱਢ ਦਿੰਦਾ। ਜੇ ਉਂਗਲੀਆਂ ਹੋਣ ਤਾਂ ਮਾਰੀ ਜਾਓ ਜਿੰਨੀਆਂ ਮਰਜ਼ੀ, ਤੁੜਾ ਕੇ ਆ ਜਾਓਗੇ ਆਪਾਂ। ਇਹ ਏਕਾ ਤੁਹਾਨੂੰ ਮਜ਼ਬੂਤ ਕਰਨ ਵਾਲਾ। ਇਹ ਏਦਾਂ ਹੋ ਸਕਦੀ ਕਾਠਗੜ੍ਹ ਤੋਂ ਨਵੇਂ ਸ਼ਹਿਰ, ਨਵੇਂ ਸ਼ਹਿਰ ਤੋਂ ਕਾਠਗੜ੍ਹ, ਏਦਾਂ ਹੀ ਹੋ ਸਕਦਾ। ਇਹ ਤੋਂ ਵੱਧ ਕੁਝ ਨਹੀਂ ਬਦਲਿਆ। ਇਹ ਬਹੁਤ ਵੱਡਾ ਕੰਮ ਹੈ, ਦਲੇਰੀ ਵਾਲਾ ਆ ਕੰਮ। ਜੇ ਮਲਕ ਭਾਗੋਆਂ ਨੂੰ ਹੱਥ ਪਾਣਾ ਆ, ਭਾਈ ਲਾਲੋਆਂ ਨੂੰ ਉੱਪਰ ਚੁੱਕਣਾ ਆ, ਤਾਂ ਸਰਕਾਰ ਨੂੰ ਕੰਮ ਉਹ ਕਰਨਾ ਪਊਗਾ। ਉਹਨਾਂ ਦੇ ਥੱਲੇ ਆ, ਉਹਨਾਂ ਕੋਲ ਹਜੇ ਹੱਥ ਨਹੀਂ ਪਾਇਆ ਜਾ ਰਿਹਾ ਕਿਸੇ ਨੂੰ ਵੀ। ਚੰਡੀਗੜ੍ਹ ਦੇ ਵਿੱਚ ਬਹੁਤ ਕੀਮਤੀ ਜ਼ਮੀਨ ਆ, ਮੋਹਾਲੀ, ਖਰੜ 'ਚ, ਲੁਧਿਆਣੇ 'ਚ, ਜਲੰਧਰ 'ਚ, ਅੰਮ੍ਰਿਤਸਰ 'ਚ ਬਹੁਤ ਸਾਰੀ ਬਹੁਤ ਕੀਮਤੀ ਜ਼ਮੀਨ ਹੈ, ਕਰੋੜਾਂ ਦੀ ਜ਼ਮੀਨ ਹੈ ਜਿਹੜੀ, ਉਹਨਾਂ ਲੋਕਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਹੱਥ ਕਿਹਨੂੰ ਪਾਇਆ ਜਾ ਰਿਹਾ? ਜਿਹੜੇ ਬੇਗੋ ਵਾਲੀਏ ਆ, ਬੁਰਜ ਫਾਂਬੜੇ ਵਾਲੇ ਆ, ਜਿਹੜੇ ਪਿੰਡਾਂ ਦੇ ਵਿੱਚ ਪੀੜ੍ਹੀਆਂ ਦਰ ਪੀੜ੍ਹੀਆਂ ਜਿਹਨਾਂ ਨੇ ਆਬਾਦ ਕੀਤੀਆਂ, ਬੂਝੇ ਪੱਟ ਪੱਟ ਕੇ, ਮਲ੍ਹੇ ਪੱਟ ਪੱਟ ਕੇ ਜ਼ਮੀਨਾਂ, ਟੋਏ ਟਿੱਬੇ ਸੂਤ ਕਰ ਕਰਕੇ ਜ਼ਮੀਨਾਂ ਆਬਾਦ ਕੀਤੀਆਂ ਆ। ਲੰਮੇ ਸਮੇਂ ਤੋਂ ਅਸੀਂ ਮੰਗ ਕਰਦੇ ਆਏ ਆ ਵੀ ਇਹਨਾਂ ਨੂੰ ਜ਼ਮੀਨਾਂ ਪੱਕੀਆਂ ਦੇ ਦਿਓ, ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਉਹਨਾਂ ਲੋਕਾਂ ਤੋਂ ਜ਼ਮੀਨ ਛੁਡਾਈ ਜਾ ਰਹੀ ਆ। ਪਾਣ ਬਾਦਲ ਨੂੰ ਹੱਥ, ਪਾਲਣ ਕਾਂਗਰਸੀ ਨੂੰ ਹੱਥ ਬਥੇਰੇ ਇੱਥੇ। ਤੁਹਾਡੇ ਇਲਾਕੇ ਦੇ ਵਿੱਚ ਪਿਛਲੇ ਸਮੇਂ ਦੇ ਇੰਨੀ ਨਜਾਇਜ਼ ਸ਼ਰਾਬ ਵਿਕੀ ਇੱਥੇ, ਇੰਨਾ ਰੇਤਾ ਵਿਕਿਆ ਆ, ਫੜ ਹੋਇਆ ਕੋਈ? ਉਹ ਹੈ ਤੁਹਾਡੀਆਂ ਜਿਹੜੀਆਂ ਹੈ, ਦੋ ਚਾਰ ਟਰਾਲੀਆਂ ਜਿਹੜੀਆਂ ਰੜਕਣ ਲੱਗ ਪਈਆਂ ਇਹਨਾਂ ਨੂੰ, ਜੇ ਲੋਕ ਆਪ ਕੰਮ ਕਰਨ ਲੱਗੇ ਆ। ਇੱਥੋਂ ਤੱਕ ਨਹੀਂ ਕਿ ਤੁਹਾਡੀਆਂ ਟਰਾਲੀਆਂ ਕੱਲੀਆਂ, ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਕੋਈ ਕਿਰਤ ਕਰਨ ਵਾਲੇ, ਜਿਹਨੇ ਆਪ ਰੁਜ਼ਗਾਰ ਪੈਦਾ ਕੀਤਾ, ਜਿੰਨੇ ਨਵੇਂ ਸ਼ਹਿਰਾਂ ਦੇ ਵਿੱਚ ਰੇਹੜੀਆਂ ਫੜੀਆਂ ਵਾਲੇ ਲੋਕ ਹੈ, ਜਿਨ੍ਹਾਂ ਨੇ ਆਪ ਰੁਜ਼ਗਾਰ ਪੈਦਾ ਕੀਤਾ, ਜਿਹਦਾ ਤੁਸੀਂ ਆਪਣਾ ਰੁਜ਼ਗਾਰ ਆਪ ਪੈਦਾ ਕਰਨਾ ਚਾਹੁੰਦੇ ਆ, ਉਹਨਾਂ ਸਾਰਿਆਂ ਨੂੰ ਖਦੇੜਨ ਦੇ ਲਈ ਪੂਰੇ ਢੰਗ ਤਰੀਕੇ ਬਾਲਣ ਨੂੰ ਬੰਨ੍ਹੇ ਜਾ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ। ਸਾਨੂੰ ਕਿੱਤਾ ਕਰਨ ਨਹੀਂ ਦੇਣਾ। ਜਿੱਦਾਂ ਤੁਹਾਡੇ ਕੋਲੋਂ ਜ਼ਮੀਨਾਂ ਖੋਹ ਕੇ ਮੋਦੀ ਸਰਕਾਰ ਅਡਾਨੀਆਂ ਅੰਬਾਨੀਆਂ ਨੂੰ ਦੇਣਾ ਚਾਹੁੰਦੀ ਸੀ, ਇਸੇ ਤਰ੍ਹਾਂ ਇਹ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਰਹੇ ਸਾਰਿਆਂ ਨੂੰ। ਸਾਡੇ ਪੰਜਾਬ ਦੀ ਜਿਹੜੀ ਨੌਜਵਾਨੀ ਆ, ਸਾਡੇ ਕੁੜੀਆਂ ਮੁੰਡੇ ਪੜ੍ਹਾਈ ਛੱਡ ਗਏ, ਪਲੱਸ 2 ਦੇ ਗਾਹਾਂ ਪੜ੍ਹਾਈ ਨਹੀਂ ਹੋ ਰਹੀ, ਯੂਨੀਵਰਸਿਟੀਆਂ ਦੇ ਵਿੱਚ ਸੀਟਾਂ ਖਾਲੀ ਪਈਆਂ, ਉਹ ਕਿਸੇ ਸਾਇੰਸ ਮਾਸਟਰ ਨਹੀਂ ਬਣਦਾ, ਕੋਈ ਡਾਕਟਰ ਨਹੀਂ ਬਣ ਰਿਹਾ। ਜਿੰਨਾ ਆਹ ਪੁਲਿਸ ਦਾ ਕਾਡਰ ਆ ਰਿਹਾ, ਵੱਡੇ ਵੱਡੇ ਅਫਸਰ ਆ, ਬਾਹਰਲੀਆਂ ਸਟੇਟਾਂ ਦੇ ਆ ਰਹੇ ਆ। ਸਾਡੇ ਨੌਜਵਾਨ ਕਿਉਂ ਨਹੀਂ ਇੱਥੇ ਬਣ ਰਹੇ? ਮੁੰਡੇ ਕੁੜੀਆਂ ਕਿਉਂ ਨਹੀਂ ਪੜ੍ਹਾਈ ਕਰ ਰਹੇ? ਲੰਮੇ ਸਮੇਂ ਤੋਂ ਉਹਨਾਂ ਨੂੰ ਰੜਕਣਾ ਵੀ ਇੱਥੇ ਰੁਜ਼ਗਾਰ ਨਹੀਂ ਮਿਲਣਾ ਕੋਈ ਵੀ, ਸਰਕਾਰ ਦੀ ਕੋਈ ਪਲੈਨਿੰਗ ਨਹੀਂ ਰੁਜ਼ਗਾਰ ਦੇਣ ਦੀ, ਕਿਸੇ ਮਹਿਕਮੇ ਦੇ ਵਿੱਚ ਭਰਤੀ ਨਹੀਂ ਹੋ ਰਹੀ। ਇਹ ਲੰਮੇ ਸਮੇਂ ਤੋਂ ਆ। ਔਰ ਇਹ ਸਾਰਾ ਕੁਝ ਸਾਡੇ ਸਾਰਾ ਦੇਖਦਿਆਂ ਦੇਖਦਿਆਂ ਹੋ ਗਿਆ ਆ।
ਜੇ ਆਪਾਂ ਕੋਈ ਲੜਾਈ ਲੜਨੀ ਆ, ਲੜਾਈ ਬਿਲਕੁਲ ਕਿਸੇ ਦੇ ਮਗਰ ਲੱਗ ਕੇ ਨਹੀਂ ਲੜਾਉਣੀ, ਲੀਡਰਾਂ ਨਾਲ ਸਾਨੂੰ ਕਿਸੇ ਨੇ ਨਹੀਂ ਛੁਡਾਉਣਾ। ਅਸੀਂ ਬਹੁਤ ਵੱਡੀਆਂ ਵੱਡੀਆਂ ਉਦਾਹਰਨਾਂ ਦੇ ਦਿੰਦੇ ਆ, ਕੋਈ ਨਹੀਂ ਛੁਡਾਉਂਦਾ। ਸਾਡੇ ਕੋਲ ਇਦਾਂ ਦੇ ਪਿੰਡ ਹੈ, ਜਿਹੜੇ ਪਿੰਡ ਜਥੇਬੰਦ ਹੋ ਗਏ ਆ, ਉਹ ਆਪਣੇ ਕੰਮ ਆਪ ਕਰਾ ਰਹੇ ਆ, ਉਹਨਾਂ ਨੂੰ ਕੋਈ ਪੁਲਿਸ ਨਹੀਂ ਛੇੜਦੀ, ਕੋਈ ਮਹਿਕਮਾ ਨਹੀਂ ਛੇੜਦਾ। ਔਰ ਇੱਥੋਂ ਤੱਕ ਤੁਹਾਨੂੰ ਦੱਸ ਦਈਏ, ਸਾਡੀਆਂ ਜਥੇਬੰਦੀਆਂ ਪਿੰਡਾਂ ਦੇ ਵਿੱਚ ਛਾਪਾ ਮਾਰਨ ਲੱਗੇ, ਬਿਜਲੀ ਵਾਲੇ ਸਾਡੇ ਨਾਲ ਗੱਲ ਕਰਕੇ ਜਾਂਦੇ ਆ।
ਉਹਨੇ ਕਿਹਾ ਵੀ ਦੇਖ ਤਾਂ, ਬਾਦਸ਼ਾਹ ਨੇ ਕਿਹਾ ਵੀ ਬਾਹਰ ਤਾਂ ਲੋਕ ਯਾਰ ਆ ਗਏ, ਇਹਨਾਂ ਦੀ ਜ਼ਮੀਰ ਨਾ ਕਿਤੇ ਜਾਗ ਪਈ ਹੋਵੇ। ਪੁੱਛਿਆ ਹਾਲ ਚਾਲ ਥੱਲੇ ਆ ਕੇ, ਕਿੱਦਾਂ ਬਈ ਕਿੱਦਾਂ? ਠੀਕ ਹੈ ਜੀ, ਸਭ ਠੀਕ ਹੈ ਜੀ, ਕੋਈ ਤੰਗੀ ਤਕਲੀਫ ਕੋਈ ਨਹੀਂ ਜੀ, ਕੋਈ ਸੇਵਾ ਦੱਸੋ। ਕਹਿੰਦੇ ਜਿਹੜੇ ਜੁੱਤੀਆਂ ਮਾਰਨ ਵਾਲੇ ਬੰਦੇ ਉਹ ਘੱਟ ਵਾ, ਵੱਧ ਚਾਹੀਦੇ ਆ। ਵੀ ਬੰਦੇ ਵਧਾ ਦਿਓ ਤਾਂ ਕਿ ਛੇਤੀ ਛੇਤੀ ਜੁੱਤੀਆਂ ਮਾਰੀ ਜਾਣ ਤੇ ਆਪਾਂ ਆਪਣੇ ਆਪਣੇ ਕੰਮਾਂ ਤੇ ਜਾਈ ਜਾਈਏ। ਹੁਣ ਐਸੀ ਪੋਜੀਸ਼ਨ ਨਹੀਂ ਹੈਗੀ। ਸਾਡੇ ਇਲਾਕੇ 'ਚ ਰਹਿੰਦ ਖੂੰਹਦ ਹੈਗੀ ਹੈ। ਇਹ ਚਾਹਲਾਂ ਤੋਂ ਕਿੰਨੇ ਬੰਦੇ ਆ, ਜਲਾਲਪੁਰ ਤੋਂ ਕਿੰਨੇ ਸਾਥੀ ਆ, ਹੱਥ ਖੜੇ ਕਰਿਓ। ਜਲਾਲਪੁਰ, ਜਲਾਲ। ਦੇਖੋ, ਗੱਲ ਇਹ ਹੈ ਵੀ ਜਲਾਲਪੁਰ ਦੀ ਟਰਾਲੀ ਹੈ, ਮੈਨੂੰ ਨਹੀਂ ਪਤਾ ਕਿਹਦੀ ਹੈ, ਮੈਨੂੰ ਨਹੀਂ ਪਤਾ ਕਿਹਦੀ ਟਰਾਲੀ, ਉਹ ਮਸ਼ੀਨ ਕਿਹਦੀ ਹੈ, ਮੈਨੂੰ ਨਹੀਂ ਪਤਾ। ਉਹ ਬੰਦਾ ਆਪ ਵੀ ਹੈ ਨਹੀਂ, ਉਸ ਬੰਦੇ ਦੇ ਬੰਦੇ ਵੀ ਹੈ ਨਹੀਂ। ਰਹਿੰਦੀ ਤਾਂ ਮਸ਼ੀਨ ਹੀ ਹੈ ਆਪਣੀ, ਉਹਦੇ ਬਾਰੇ ਮੈਂ ਬਾਅਦ 'ਚ ਦੱਸੂੰਗਾ ਵੀ ਕੀ ਰਹਿੰਦਾ। ਇਸ ਕਰਕੇ ਭਾਵੇਂ ਆਪਾਂ ਜਾਗੇ ਹੋ ਸਾਰੇ, ਸਾਨੂੰ ਕਿਸਾਨ ਅੰਦੋਲਨ ਦੇ ਹੋਕੇ ਨੇ ਜਗਾ ਤੇ ਆ। ਫਿਰ ਰੋਣ ਲਈ ਕਿਤੇ ਕਿਰਾਏ ਤੇ ਅਸੀਂ ਰੱਖੇ ਹੋਏ ਆ ਵੀ ਰੋਣ ਲਈ ਅਸੀਂ ਕਿਰਾਏ ਤੇ ਰੋਈਏ ਵੀ ਮਰ ਗਿਆ ਜੀ। ਇਹ ਕਿਤੇ ਨਾ ਕਿਤੇ ਜ਼ਮੀਰ ਦੀ ਗੱਲ ਹੈ ਨਾ, ਜ਼ਮੀਰ ਥਾਂ ਨਹੀਂ ਬਣਾ ਰਹੀ। ਇਸ ਕਰਕੇ ਸਾਰੇ ਸਾਥੀ ਸਮਝਾਓ ਜਿਹੜੇ ਸਾਡੇ 'ਚ ਕਮਜ਼ੋਰ ਬੰਦੇ ਆ, ਜਿਹੜੇ ਸਾਡੇ 'ਚ ਕਮਜ਼ੋਰ ਬੰਦੇ ਆ, ਉਹਨਾਂ ਨੂੰ ਥਾਪੜਾ ਦਿਓ, ਉਹਨਾਂ ਨੂੰ ਸਮਝਾਓ ਵੀ ਕਮਜ਼ੋਰੀ ਮਤ ਕਰੋ, ਸਾਰੇ ਇਕੱਠੇ ਹੋਵੋ, ਇਕੱਠੇ ਹੋ ਕੇ ਹਰ ਮਸਲੇ ਦਾ ਹੱਲ ਹੋਏਗਾ। ਅਸੀਂ ਤੁਹਾਡੇ ਤੋਂ ਪੁੱਛਾਂਗੇ ਕਿ ਪੈਰ ਲੱਗਦੇ ਤੁਹਾਡੇ, ਪੈਰ ਲਾ ਸਕਦੇ ਜਾਂ ਜਲਾਲਪੁਰੀਆਂ ਵਾਂਗੂ ਹੀ ਕਰਨਾ? ਇਹ ਕਰਾਂਗੇ। ਜਿਹੜਾ ਅਸੀਂ ਦੱਸਿਆ ਉਹਦੇ ਬਾਰੇ ਫਿਰ ਕਰਾਂਗੇ, ਕਰਾਂਗੇ ਅੱਜ ਹੀ, ਲੇਕਿਨ ਪਹਿਲਾਂ ਪੁੱਛ ਕੇ ਤੁਹਾਡੇ ਤੋਂ। ਸੋ ਮੈਂ ਬੇਨਤੀ ਕਰਨੀ ਆ ਹੁਣ ਤਰਲੋਚਨ ਸਿੰਘ ਰੱਕੜ ਜੀ।
ਈਦ ਤੇ ਬਾਅਦ ਤੰਬੇ ਨੂੰ ਫਿਰ ਅੱਗ ਲਾਵਾਂਗੇ, ਫਿਰ MLA ਨੂੰ ਆਪਾਂ ਕੀ ਕਰਨਾ ਈਦ ਤੇ ਬਾਅਦ? ਵੀ ਤੁਸੀਂ ਉਹਨਾਂ ਨੂੰ, ਜੀ ਬਿਲਕੁਲ ਜੀ, ਉਹ ਤਾਂ ਪਹੁੰਚ ਗਏ ਜੀ।
ਉਹ ਇੱਧਰ ਯਾਰ।
ਉੱਥੇ ਬੈਠੇ ਹੋਣਗੇ, ਤੁਹਾਡੇ ਤੋਂ ਪਹਿਲਾਂ ਰਾਣਾ ਜੀ ਬੈਠੇ ਹੋਣਗੇ। ਆਹ ਬੈਠਾ MLA ਸਾਡਾ ਵੀ, ਕੋਈ ਆਇਆ ਗਿਆ ਨਹੀਂ। ਭਾਈ ਅੱਗੇ ਤੁਸੀਂ ਫੈਸਲਾ ਕਰ ਲਿਓ, ਦੇਖ ਲਿਓ ਕਿ ਕਿੱਦਾਂ ਕਰਨਾ ਹੈਗਾ। ਸੋ ਕਿਉਂਕਿ ਸਾਡਾ ਕੋਈ ਉਹਦੇ ਕੋਲੋਂ ਕਿਸੇ ਤੋਂ ਕੋਈ ਸਰਕਾਰੀ ਮਦਦ ਲੈਣ ਦੀ ਗੱਲ ਨਹੀਂ ਹੈ, ਖਿਆਲ ਰੱਖਿਓ। ਅਸੀਂ ਆਪਣੇ ਘੇਰੇ ਨੂੰ ਵਿਸ਼ਾਲ ਬਣਾਉਣਾ ਚਾਹੁੰਦੇ ਹਾਂ। ਅਸੀਂ ਆਪਣੇ ਜਿਹੜਾ ਸੰਘਰਸ਼ ਹੈ ਉਹਦਾ ਘੇਰਾ ਵਿਸ਼ਾਲ ਕਰਨਾ ਚਾਹੁੰਦੇ ਹਾਂ ਤੇ ਨਾਲ ਨਾਲ ਲੋਕਾਂ ਸਾਹਮਣੇ ਪਿਕਚਰ ਪੇਸ਼ ਕਰਨੀ ਚਾਹੁੰਦੇ ਹਾਂ ਵੀ ਆਹ ਹੈ ਤੁਹਾਡੇ ਨੁਮਾਇੰਦੇ ਭਾਈ, ਜਿਨ੍ਹਾਂ ਨੂੰ ਸੈਂਕੜੇ ਲੋਕ ਬੈਠੇ ਉਡੀਕਦੇ ਹੋਣ, ਉਹ ਕਹਿੰਦੇ ਹਮ ਤੋ MLA ਹੈਂ। ਪਹਿਲਾਂ ਵੀ ਪੇਪਰ ਤੋਂ MLA ਬਣੇ ਹੋ ਸੀਗੇ, ਕਿੱਧਰ ਗਏ? ਸੋ ਇਹ ਕੁਛ ਨਹੀਂ ਗੱਲਾਂ ਹੈਗੀਆਂ, ਲੇਕਿਨ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਨੂੰ ਇਸ ਗੱਲ ਦੀ ਚਿੰਤਾ ਹੈ ਕਿ ਜੇ ਇਸ ਤਰ੍ਹਾਂ ਦਾ ਰੁਖ ਸਾਡੇ ਆਗੂਆਂ ਨੇ ਅਖਤਿਆਰ ਕਰ ਲੈਣਾ ਹੈ, ਇਕੱਠ ਤੋਂ ਡਰਨਾ ਹੈ ਲੋਕਾਂ, ਲੋਕ ਇਕੱਠੇ ਹੋ ਗਏ ਤਾਂ ਡਰਨ ਲੱਗ ਪੈਂਦੇ, ਲੋਕ ਇਕੱਠੇ ਹੋ ਗਏ। ਸਾਨੂੰ ਤਾਂ ਦੱਸੋ ਜੀ, ਪਰਚੀ ਦੇ ਦਿਓ ਜੀ, ਕੋਈ ਥੱਲੇ ਟੇਬਲ ਤੇ ਫੜਾ ਦਿਓ ਜੀ। ਆਹ ਕੰਮ ਚਾਹੁੰਦੇ। ਇਹ ਹੁਣ ਪੁਰਾਣੇ ਮਾਡਲ ਹੈ, ਉਹ ਨਹੀਂ ਚੱਲਣੇ। ਉਹ ਮਾਡਲ ਹੁਣ ਰਿਜੈਕਟ ਹੋ ਚੁੱਕੇ ਹੈ, ਉਹ ਨਹੀਂ ਚੱਲਣੇ। ਸੋ ਅਸੀਂ ਫੇਰ ਉਹਨਾਂ ਨੂੰ ਬੇਨਤੀ ਕਰਾਂਗੇ, ਅਸੀਂ ਛੱਡਦੇ ਨਹੀਂ ਹੁੰਦੇ। ਅਸੀਂ ਫੇਰ ਬੇਨਤੀ ਕਰਾਂਗੇ, ਮੋਰਚਾ ਤੁਸੀਂ ਜਿੱਤ ਜਾਣਾ, ਉਹਨਾਂ ਤੋਂ ਬਿਨਾਂ ਜਿੱਤ ਜਾਣਾ। ਅਸੀਂ ਫੇਰ ਵੀ ਉਹਨਾਂ ਨੂੰ ਬੇਨਤੀ ਕਰਨੀ ਆ ਵੀ ਸਾਡੇ ਸੰਘਰਸ਼ ਦੇ ਦਾਇਰੇ ਦੇ ਵਿੱਚ ਰਹੋ। ਜੇ ਸੰਘਰਸ਼ ਦੇ ਦਾਇਰੇ 'ਚ ਨਹੀਂ ਰਹੋਗੇ ਤਾਂ ਤੁਹਾਡੀ ਆਪਣੀ ਇੱਛਾ ਹੈ, ਤੁਹਾਨੂੰ ਕੋਈ ਮਜਬੂਰੀ ਤਾਂ ਕੋਈ ਅਸੀਂ ਮਜਬੂਰ ਕਰ ਸਕਦੇ, ਸਾਡੇ ਕੋਲ ਕੋਈ ਡੰਡਾ ਹੈ ਜਿਹੜਾ ਫੇਰੀਏ ਵੀ MLA ਆ ਕੇ ਤੁਹਾਡੇ 'ਚ ਬਹਿ ਜਾਵੇ? ਆਪਾਂ ਤਾਂ ਬੇਨਤੀ ਉਹ ਕਰ ਸਕਦੇ ਹਾਂ ਵੀ ਸਾਡੇ ਬੰਦੇ ਆ ਤੁਸੀਂ ਯਾਰ, ਤੁਹਾਨੂੰ ਵੋਟਾਂ ਵਾਟਾਂ ਲੋਕਾਂ ਨੇ ਪਾਈਆਂ, ਤੁਸੀਂ ਵੀ ਆ ਕੇ ਲੋਕਾਂ 'ਚ ਬੈਠੋ। ਤੇ ਅੱਗੇ ਉਹਨਾਂ ਦੀ ਮਰਜ਼ੀ ਆ, ਆਪਾਂ ਬਹੁਤਾ ਕੁਝ ਨਹੀਂ ਕਹਿ ਸਕਦੇ। ਮੈਂ ਹੁਣ ਬੇਨਤੀ ਕਰਨੀ ਹੈ ਨਿਰਮਲ ਸਿੰਘ ਜੀ ਔਜਲਾ।
ਅੱਜ ਦੀ ਕਨਵੈਨਸ਼ਨ ਦੇ ਕਨਵੀਨਰ ਕਾਮਰੇਡ ਰਾਣਾ ਕਰਨ ਜੀ ਤੇ ਵੱਖ-ਵੱਖ ਯੂਨੀਅਨ ਤੋਂ ਆਏ ਹੋਏ ਨੁਮਾਇੰਦੇ ਤੇ ਮੇਰੇ ਕਿਸਾਨ ਤੇ ਮਜ਼ਦੂਰ ਭਰਾਵੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਅੱਜ ਦੀ ਕਨਵੈਨਸ਼ਨ ਦੀ ਵਧਾਈ ਦਿੰਦਾ ਰਾਣਾ ਜੀ ਨੂੰ ਕਿ ਸਾਡਾ ਏਰੀਆ ਇਹੋ ਜਿਹਾ ਵੀ 15 ਤੋਂ 20 ਬੰਦੇ ਤੋਂ ਵੱਧ ਸਾਡਾ ਇਕੱਠ ਨਹੀਂ ਹੁੰਦਾ। ਚਲੋ, ਥੋੜਾ ਬਹੁਤਾ ਤਾਂ ਹੋਇਆ ਜਿਹੜਾ ਦੇਖਣ ਨੂੰ ਹੋਇਆ। ਸੋ ਜੋ ਮਸਲੇ ਤੇ ਆਪਾਂ ਇਕੱਠੇ ਹੋਏ ਆ, ਜਿਹੜੀ ਸਰਕਾਰ ਨੇ ਪਾਲਿਸੀ ਬਣਾਈ ਤੇ ਉੱਥੋਂ ਜੇ ਕਹੀ ਮਾਰੀਏ ਟੱਕ ਸਿਰ ਨੂੰ ਆਂਦਾ। ਸੋ ਜਿਹੜੇ ਅਫਸਰਸ਼ਾਹੀ ਨੇ ਪੈਸੇ ਰਿਸ਼ਵਤ ਖਾਣ ਦੀ ਜਗ੍ਹਾ ਬਣਾਈ ਵੀ ਮੈਨੂਅਲ ਕੰਮ ਹੋਵੇ, ਇਹ ਬਹੁਤ ਵੱਡੀ ਗਲਤੀ ਹੈ ਉਹਨਾਂ ਦੀ। ਇਸ ਜਿਹੜੀ ਪਾਲਿਸੀ ਨੂੰ ਸਰਕਾਰ ਤੇ ਦਬਾਅ ਬਣਾ ਕੇ, ਸਰਕਾਰ ਦੇ ਨੁਮਾਇੰਦਿਆਂ ਤੇ ਦਬਾਅ ਬਣਾ ਕੇ ਆਪਾਂ ਇਹਨਾਂ ਨੂੰ ਪਾਲਿਸੀ ਨੂੰ ਰੱਦ ਕਰਾਉਣਾ ਚਾਹੀਦਾ। ਬਾਕੀ ਸਰਕਾਰ ਦੀਆਂ ਵੀ ਪਾਲਿਸੀਆਂ, ਡਾਇਵਰਸੀਫਿਕੇਸ਼ਨ ਦੀ ਗੱਲ ਕੀਤੀ, ਮੂੰਗੀ ਦੀ ਗੱਲ ਕੀਤੀ। ਅਸੀਂ ਡਾਇਵਰਸੀਫਿਕੇਸ਼ਨ ਬਲਾਚੌਰ ਵਾਲਿਆਂ ਨੇ ਸਭ ਤੋਂ ਪਹਿਲਾਂ ਕੀਤੀ ਹੋਈ ਹੈ ਪਪੂਲਰ ਲਾ ਕੇ। ਅਸੀਂ ਤਾਂ ਝੋਨਾ ਲਾਉਂਦੇ ਹੀ ਬਹੁਤ ਘੱਟ ਹੈ, ਪਰ ਜਿਸ ਵੀ ਜਿਣਸ ਦੇ ਵਿੱਚ ਸਰਕਾਰ ਦੀ ਖਰੀਦ ਦੀ ਸ਼ਮੂਲੀਅਤ ਨਹੀਂ ਹੁੰਦੀ, ਉਹ ਜਿਣਸ ਜਿਹੜੀ ਰੁਲਦੀ ਹੈ। ਪ੍ਰਾਈਵੇਟ ਖਰੀਦ, ਚਾਹੇ ਮੂੰਗੀ ਹੈ, ਮੱਕੀ ਹੈ, ਪਪੂਲਰ ਹੈ, ਚਾਹੇ ਹੋਰ ਜਿਣਸਾਂ। ਮੈਂ ਤਾਂ ਸਰਕਾਰ ਤੋਂ ਮੰਗ ਕਰਾਂਗਾ ਕਿ ਸਭ ਤੋਂ ਵੱਡਾ ਜਿਹੜਾ ਸਾਡੀ ਖੇਤੀ ਜਿਣਸ ਪਪੂਲਰ ਦੀ ਬਲਾਚੌਰ ਤੇ ਹੈ।
ਮਜ਼ਦੂਰ ਵੀਰੋ, ਸਭ ਤੋਂ ਪਹਿਲਾਂ ਮਹਾਰਾਜ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਥੋੜ੍ਹਾ ਲਾਇਆ, ਕੰਮ ਕਰਨ ਵਾਸਤੇ ਲਾਇਆ। ਤੁਸੀਂ ਇੱਕ ਪਾਲਿਸੀ ਬਣਾਈ ਆ ਬਈ ਜਿਹੜੀ ਮੈਨੂਅਲ ਹੱਥ ਨਾਲ ਹੋਵੇ, ਮਸ਼ੀਨ ਨਾਲ ਹੋਵੇ, ਨਾ ਹੋਵੇ, ਤੇ ਮਸ਼ੀਨ ਤੇ ਬਗੈਰ ਹੁਣ ਮੈਨੂੰ ਦੱਸੋ ਲੇਬਰ ਕਿੱਥੋਂ ਲਿਆਣੀ? ਜਾਂ ਤਾਂ ਤੁਸੀਂ ਇੱਕ ਟਰਾਲੀ ਭਰ ਕੇ ਦਿਖਾ ਦਿਓ ਕਿੱਦਾਂ ਭਰੀ ਦੀ ਆ। ਤੇ ਉਹ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਇਹ ਪਾਲਿਸੀਆਂ ਸਰਕਾਰ ਦੀਆਂ ਬਣੀਆਂ ਵਾ, ਇਹ ਹੁਣ ਤੁਹਾਨੂੰ ਚੰਡੀਗੜ੍ਹ ਤੱਕ ਜਾਣਾ ਪੈਣਾ ਤੇ ਚੰਡੀਗੜ੍ਹ ਦਾ ਦਰਵਾਜ਼ਾ ਤੁਹਾਨੂੰ ਖੜਕਾਣਾ ਪੈਣਾ। ਜੇ ਚੰਡੀਗੜ੍ਹ ਦਾ ਨਹੀਂ ਖੜਕਾਣਾ ਤਾਂ ਫਿਰ ਸਿਆਣੇ ਖੜਕਾ ਲਓ ਆਪਣੇ ਐਮਐਲਏ ਲਈ, ਪੱਕਾ ਧਰਨਾ ਲਾ ਲਓ, ਤਾਂ ਕਿ ਜਦੋਂ ਸਰਕਾਰ ਬਦਲਦੀ ਆ ਤਾਂ ਮੈਨੂਅਲ ਸਖਤੀ ਹੁੰਦੀ ਆ। ਕਿਉਂ? ਕਾਹਦੇ ਸਖਤੀ ਹੁੰਦੀ ਸਰਕਾਰ ਬਦਲਣ ਦੇ ਵੇਲੇ? ਜਦ 4 ਸਾਲ ਕੰਮ ਚੱਲਦਾ ਤੇ ਪਹਿਲੇ ਸਾਲ 'ਚ ਕਿਉਂ ਸਖਤੀ ਹੁੰਦੀ ਆ? ਮਸਲਾ ਤੁਹਾਨੂੰ ਸਾਰਾ ਪਤਾ ਤੇ ਪੱਗਾਂ ਹੀ ਬਦਲੀਆਂ, ਹੋਰ ਕੁਝ ਨਹੀਂ ਬਦਲਿਆ। 92 ਐਮਐਲਏ ਭੇਜੇ ਅਸੀਂ, ਲੇਕਿਨ ਪਾਲਿਸੀਆਂ ਉਹਨੇ ਬਣਾਉਣੀਆਂ ਜਾ ਕੇ, ਅਸੀਂ ਨਹੀਂ ਬਣਾਉਣੀਆਂ, ਅਸੀਂ ਵੋਟਾਂ ਪਾ ਕੇ ਭੇਜਿਆ ਉਹਨੂੰ। ਉਹ ਸੋਚਣਾ ਕਿ ਇਹਨਾਂ ਨੇ ਵੋਟਾਂ ਪਾਈਆਂ, ਮੇਰੇ ਜ਼ਿਲ੍ਹੇ ਦੇ ਵਿੱਚ, ਮੇਰੀ ਕਾਂਸਟੀਚੁਐਂਸੀ ਦੇ ਵਿੱਚ ਕੰਮ ਕਿੱਦਾਂ ਚੱਲਣਾ, ਕਿੱਦਾਂ ਚਲਾਉਣਾ। ਉਹ ਐਮਐਲਏ ਸੁੱਤੇ ਪਏ ਆ, 3 ਮਹੀਨੇ ਹੋ ਗਏ, ਪਾਲਿਸੀ ਅਸੀਂ ਬਣਾਈ ਹੈ।
ਪਾਲਿਸੀਆਂ ਨਹੀਂ ਮਿਲਣੀਆਂ। ਜਿਹੜੇ 28 ਮੰਤਰੀ ਗੱਡੀ ਦਾ ਦਰਵਾਜ਼ਾ ਦੂਜੇ ਵਾਲਾ ਖੋਲਦਾ ਤਾਂ ਉਤਰਦਾ, ਉਹ ਤਾਂ ਉਤਰਦਾ ਰਵੇ, ਤਾਂ ਤੇ ਚੰਡੀਗੜ੍ਹ ਜਾਂਦਾ। ਲੇਕਿਨ ਅਸੀਂ ਵੋਟਾਂ ਪਾ ਕੇ ਫਿਰ ਦਰੀਆਂ ਤੇ ਬਹਿੰਦੇ ਆ। ਅੱਜ ਸਾਰੇ ਮਾਈਨਿੰਗ ਦਾ, ਮਜ਼ਦੂਰ ਦਾ, ਮਿਸਤਰੀਆਂ ਦਾ, ਹਰ ਇੱਕ ਵਰਗ ਦੁਖੀ ਹੋ ਕੇ ਬੈਠ ਗਿਆ। ਉਹ ਲੋਕੀ ਸਾਡੇ, ਮੈਂ ਤੇ ਕੋਟੀ ਪਾਉਂਦਾ, ਕੋਲ ਇੱਕ ਨਾ ਆਂਡਿਆਂ ਨੂੰ ਰੇਹੜੀ ਲਾਉਂਦਾ। ਉਹ ਪੰਜ ਸੱਤ ਡੱਬੀਆਂ ਸਿਗਰਟਾਂ ਦੀਆਂ ਰੱਖ ਲਈਆਂ। ਦੋ ਮੁੰਡੇ ਅਮਲੀ ਨਸ਼ੇੜੀ ਆਏ, ਐਂ ਕਰਦੇ ਸਿਗਰਟਾਂ ਦੀ ਡੱਬੀ ਚੱਕ ਲਈ 100 ਰੁਪਏ ਦੀ। ਉਹ ਕਰਤੂਤਾਂ ਇਹਨਾਂ ਦੀਆਂ ਮਾੜੀਆਂ ਕਰਕੇ ਚੱਕਦੇ ਆ। ਜੇ ਕੰਮ ਮਿਲਦਾ ਹੋਵੇ ਤਾਂ ਉਹ ਕਾਹਨੂੰ ਡੱਬੀਆਂ ਚੱਕਣ? ਲੇਕਿਨ ਇਹਨਾਂ ਨੇ ਜਿਹੜਾ ਸਾਡਾ ਰੁਜ਼ਗਾਰ ਚੱਲਦਾ ਹੀ ਸੀਗਾ, ਉਹ ਵੀ ਬੇੜਾ ਗਰਕ ਕਰ ਦਿੱਤਾ। ਆਹ ਪ੍ਰਸ਼ਾਸਨ ਦਾ ਕਸੂਰ ਨਹੀਂ ਹੈਗਾ। ਇਹਨਾਂ ਨੂੰ ਜਦੋਂ ਪਿੱਛੋਂ ਔਰ ਡੰਡਾ ਦਿੱਤਾ ਜਾਂਦਾ ਤੇ ਤੁਸੀਂ ਆਹ ਕੰਮ ਚੱਲਣ ਦਿਓ ਤੇ ਆਹ ਕੰਮ ਬੰਦ ਕਰ ਦਿਓ। ਇਹ ਤਾਂ ਵਿਚਾਰੇ ਸਾਡੇ ਨੌਕਰ ਵਾ, ਜਿਹਦਾ ਉੱਤੇ ਤੁਰ ਪੈਂਦੇ ਵਿਚਾਰੇ, ਕਰਨਗੇ ਮਜਬੂਰੀ ਇਹਨਾਂ ਦੀ। ਲੇਕਿਨ ਜਿਹੜਾ ਵਿਧਾਇਕ ਬਣਦਾ, ਉਹ ਜਦ ਆਹ ਕਰਦਾ ਪਿਆ ਕੰਮ ਬੰਦ ਕਰ ਦਿਓ। ਤੇ ਤੁਸੀਂ ਪਿੱਛੇ ਦੇਖਿਆ ਵੀ ਪਰ ਟਿੱਪਰ 2000 ਗੇੜਾ ਚੱਲਦਾ ਸੀ।